ਹੌਨ ਹਾਲ ਵਿਦਿਆਰਥੀਆਂ ਦਾ ਪੰਜਾਬ ਯੂਨੀਵਰਸਿਟੀ ਪਟਾਓ ਮੋਰਚਾ ਜੜੀਆਂ ਵਧੀਆਂ ਮੰਗਾ ਸੀ ਕਿ ਆ ਅਸੀਂ ਕਿਸਾਨ ਮਜ਼ਦੂਰ ਸੋਚਿਆ ਭਾਰਤ ਚੈਪਟਰ ਪੰਜਾਬ ਹਰਿਆਣਾ ਸਾਡੇ ਰਾਸਤੇਾਂ ਤੇ ਵੀ ਆਇਆ ਫੈਸਲਾ ਕਰ ਲਿਆ ਸੀ ਕਿ ਜੋ ਵੀ ਫੈਸਲਾ ਵਿਦਿਆਰਥੀ ਕਰਨਗੇ ਅਸੀਂ ਬਾਹਰੋਂ ਉਹਦੀ ਫੁੱਲ ਸਪੋਰਟ ਕਰਾਂਗੇ ਤੇ ਅਸੀਂ ਉਸਤੇ ਨਹੀਂ एलान ਦਿੱਤਾ ਸੀ ਪੇਟੀ ਜਿਹੜਾ ਵਾ ਗੁਰਦੁਆਰਾ ਅੰਮ੍ਰਿਤਸਰ ਇਕੱਠੇ ਹੋਏ ਸੀਗੇ ਔਰ ਲਗਾਤਾਰ ਫੋਕ ਦਾ ਜੋਰ ਵਾ ਔਰ ਫਿਰ ਲਗਭਗ 8-8 ਕਾਫਲੇ ਨੇ 10 ਨਾਕੇ ਤੋੜਿਆ ਔਰ ਬਹੁਤ ਸਾਰੇ ਨੌਜਵਾਨ ਸਾਡੇ ਨਾਲ ਉਦੋਂ ਤੁਰਦੇ ਆਏ ਆ ਨਾਕੇ ਤੋੜਦੇ ਹੀ ਆਏ ਆ ਔਰ ਹਜ਼ਾਰਾਂ ਕਿਸਾਨ ਮਜ਼ਦੂਰ ਅਸੀਂ ਲੈ ਕੇ ਅਜ ਕਾਫਲੇ ਵਿੱਚ ਸ਼ਾਮਲ ਹੋਏ ਆ ਕੱਲ ਬੀਜਪੀ ਚੰਡੀਗੜ੍ਹ ਲਗਾਤਾਰ ਫੋਨ ਕਰਦਾ ਰਿਹਾ ਅਸੀਂ ਆਖਿਆ ਅਸੀਂ ਡਿਸੀਜਨ 메ਕਿੰਗ ਕਮੇਟੀ 'ਚ ਨਹੀਂ ਹੈਗੇ ਇਹ ਡਿਸੀਜਨ ਲੈਣਾ ਵਾ ਵਿਦਿਆਰਥੀਆਂ ਦੇ ਆਗੂਆਂ ਨੇ ਉਹਨਾਂ ਨਾਲ ਗੱਲ ਕਰੋ ਸਾਨੂੰ ਗੱਲ ਸਮਝ ਆ ਗਈ ਆ ਵੀ ਤੁਸੀਂ ਐਫੀਡੇਵਿਟ ਵਾਪਸ ਲੈ ਲਿਆ ਤੁਸੀਂ ਸੈਨਿਕ ਬਹਾਲ ਕਰਤਾ ਪਰ ਸੈਨਿਕ ਰੂਪ ਚੋਣਾਂ ਦਾ ਡੇਟਾ ਦਾ ਐਲਾਨ ਕਰੋ ਇਹ ਸਾਨੂੰ ਦਿੱਖਦਾ ਵੀ ਹਜੇ ਨਹੀਂ ਹੋਇਆ ਹੈਗਾ ਤੁਸੀਂ ਉਹਨਾਂ ਨਾਲ ਗੱਲ ਕਰੋ ਅੱਜ ਵੀ ਫੋਨ ਆਉਂਦੇ ਸੀ ਤਾਂ ਕਹਾ ਹਜੇ ਲੜਾਈ ਮੁੱਕੀ ਨਹੀਂ ਹੈ ਦੇਸ਼ ਦੇ ਸਿੱਖਿਆ ਦੇ ਖੇਤਰ ਦੇ ਨਾਲ ਜੁੜੀ ਹੋਈ ਚੰਗਾ ਜਿਹਦਾ ਨਿਤੀਕਰਨ ਹੋ ਰਿਹਾ ਗੱਲ ਇੱਥੇ ਨਹੀਂ ਪੂਰੇ ਪਾਕ ਦੇ ਸੂਬਿਆਂ ਦਾ ਵਿਟਕਰਾ ਹੋ ਰਿਹਾ ਚਾਹੇ ਬਿਜਲੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਚਾਹੇ ਖੇਤੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਚਾਹੇ ਪਾਣੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਕੇਂਦਰ ਲਗਾਤਾਰ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਿਹਾ ਵਾ ਆ ਸਾਨੂੰ ਵਾਚ ਨਹੀਂ ਦਾ ਕੱਲ ਇੱਕਠੇ ਹੋ ਕੇ ਇਹਦੇ ਖਿਲਾਫ ਲੜਨਾ ਪੈਣਾ ਮੈਂ ਵਿਦਿਆਰਥੀਆਂ ਨੂੰ ਬੁਲਾਇਆ ਪੈਣਾ ਅੱਜ ਅਸੀਂ ਸਭ ਤੋਂ ਵੱਡਾ ਕੰਮ ਕੀਤਾ ਵੀ ਜਿਹੜਾ ਮੋਤੀ ਸਰਕਾਰ ਤੇ ਢੌਂ ਚ ਕਿੱਲਾ ਸੀਗਾ ਵੀ ਅਸੀਂ ਵੀ ਕਿਸੇ ਵੀ ਕੀਮਤ ਤੇ ਚੰਡੀਗੜ੍ਹ 'ਚ ਕਿਸੇ ਨੂੰ ਮਰਨ ਨਹੀਂ ਦੇਣਾ ਉਹ ਵੀ ਕੱਢਤਾ ਤੇ ਕਹਿੰਦੇ ਸੀ ਵੀ ਯੂਨੀਵਰਸਿਟੀ ਵਿੱਚ ਰੈਲੀ ਹੋਣ ਨਹੀਂ ਦੇਣੀ ਉਹ ਵੀ ਕਿੱਲਾ ਕੱਟਿਆ ਵਾ ਔਰ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਜਿਹੜੀ ਵਿਖਾਉਣ ਨੂੰ ਆ ਉਹਨੂੰ ਲੋਕਾਂ ਦੇ ਲੜਕੇ ਹਕੀਕੀ ਮੈਣਿਆਂ ਵਿੱਚ ਇੱਥੇ ਲਾਗੂ ਕਰਾਇਆ ਹੈਗਾ ਦਾ ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਣੀ ਚਾਹੀਦੀ ਆ ਸਰਕਾਰ ਕੋਈ ਵੀ ਹੋਵੇ ਅੱਜ ਪੰਜਾਬ ਦੀ ਸਰਕਾਰ ਦਾ ਪਾਜ ਵੀ ਨੰਗਾ ਹੋਇਆ ਜਦੋਂ ਉਹਨਾਂ ਚੀਆ ਪੁਲਸਾਂ ਦੇ ਨਾਕਿਆਂ ਤੇ ਬੰਦੇ ਰੁੱਕੇ ਅਸੀਂ ਐਡੀ ਜੀਪੀ ਦਾ ਗੱਲ ਕੀਤੀ ਵੀ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਰੋਕਣਾ ਕੋਈ ਨਹੀਂ ਹੈ ਤੁਸੀਂ ਤਾਂ ਰੋਕ ਰਹੇ ਜੇ ਫੇਰ ਤੇ ਆ ਨਹੀਂ ਜੀ ਕਿਤੇ ਪੁਲਿਸ ਨੇ ਰੋਕੇ ਹੋਣਗੇ ਸਟੇਟ ਜਿਹੜਾ ਗ੍ਰਹਿ ਮੰਤਰੀ ਦਾਵਾ ਪੰਜਾਬ ਪੁਲਸੋ ਦੇ ਅੰਦਰ ਆਉਂਦੀ ਆ ਗ੍ਰਹਿ ਮੰਤਰੀ ਦਾ ਹੁਕਮ ਪੰਜਾਬ ਪੁਲਸ ਵੀ ਨਹੀਂ ਕਹਿ ਲੋ ਵੀ ਕੱਢ ਜੂਗੀ ਰਣ ਕੇ ਸਟੇਟ ਸਾਡੇ ਤੇ ਵਾਰ ਕਰ ਰਿਆ ਲੜਾਈ ਲੰਬੀ ਹੋ ਸਕਦੀ ਆ ਤੁਹਾਡੇ ਸੈਨਿਕੀਆਂ ਡੇਟਾਂ ਦਾ ਨਾਉਂਸ ਕਰਉਣ ਤੱਕ ਕਿਸਾਨ ਮਜ਼ਦੂਰ ਮੋਰਚੇ ਨੂੰ ਪੂਰਾ ਦਰਮਿਆਨ ਚਾਹੁੰਦਾ ਅਸੀਂ ਉਹਨੂੰ ਲਾਗੂ ਕਰਾਂਗੇ ਪਰ ਜਿਹੜੇ ਵਿਦਿਆਰਥੀ ਅੱਜ ਗ੍ਰਿਫਤਾਰ ਹੋਏ ਆ ਅਜੇ ਵੀ ਬਹੁਤ ਸਾਰੇ ਕਿਸਾਨਾਂ ਨੂੰ ਨਾਕਿਆਂ ਤੇ ਰੋਕਿਆ ਅਸੀਂ ਚੇਤਾਵਨੀ ਦਿੰਦੇ ਆ ਡੀਜੀਪੀ ਚੰਡੀਗੜ੍ਹ ਨੂੰ ਬੇਨਤੀ ਬੁਨਦੀ ਨਹੀਂ ਕਰਦੇ ਹੁੰਦੇ ਇਹ ਆਕਾ ਇਹ ਜਵਾਨੀਆਂ ਪੰਜਾਬ ਦੀ ਅੱਜ ਪੰਜਾਬ ਦੇ ਨਾਲ ਹਰਿਆਣਾ ਹਮਾਚਲ ਤੇ ਚੰਡੀਗੜ੍ਹ ਵੀ ਖੜ ਗਿਆ ਇਹ ਮਹਾ ਪੰਜਾਬ ਦੀ ਏਕਤਾ ਵਾ ਜਿਹੜੀ ਏਕਤਾ हाथ ना बहुत महंगे पा दे हाथ भी लुटन हजूद भी लुटन तुरंत विद्यार्थियों अपनी पढ़ाई कर सकन और जिमें जिमें विद्यार्थी सब सदा देते रहे असि घोल समर्थन करते रहे कला हरबली भी समर्थन करते ग्राउंड से लड़ेंगे ਜਿਸ ਕਿਸਮ ਦੇ ਸ਼ਗਰਸ਼ ਦੀ ਲੋੜ ਹੋ ਉਸ ਕਦਮਗਾ ਸ਼ਗਰਸ਼ ਕਰਾਂਗੇ ਸਮਾਂ ਥੋੜਾ ਤੁਹਾਡਾ ਸਾਰਿਆਂ ਦਾ ਧੰਨਵਾਦ ਅੱਜ ਦਾ ਯੂਨੀਵਰਸਿਟੀ ਦੇ ਵਿੱਚ ਕੱਟ ਕਰਕੇ ਕੇਂਦਰ ਸਰਕਾਰ ਨੂੰ ਉਹਦੇ ਉਹਦੇ ਹੰਕਾਰ ਦਾ ਕਿਲਾ ਕੱਟਣ ਲਈ ਸਾਰਿਆਂ ਨੂੰ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ